ਗੁਰੂ ਗੋਬਿੰਦ ਸਿੰਘ ਜੀ ਨੇ ਤੋਰਿਆ ਬੁੱਢਾ ਦਲ ਸਜਾ ਕੇ, ਇਸ ਪੰਥ ਪਿਆਰੇ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਜੋ ਦੇ ਲੈ ਤਲਵਾਰਾਂ ਕੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੁਰੂ ਗੋਬਿੰਦ ਸਿੰਘ ਜੀ ਨੇ ਤੋਰਿਆ ਬੁੱਢਾ ਦਲ ਸਜਾ ਕੇ, ਇਸ ਪੰਥ ਪਿਆਰੇ ਨੇ ਕੀਤੇ ਫਤਿਹ ਮੋਰਚੇ ਆ ਕੇ।
ਉਹ ਤੱਕ ਪਾਪ ਦੇਸ਼ ਵਿੱਚ ਜੀ ਜੋ ਦੇ ਲੈ ਤਲਵਾਰਾਂ ਕੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੱਲ ਸੁਣ ਕੇ ਕੇਸਾਂ ਦੀ ਸਿੰਘੋ, ਗੱਲ ਸੁਣ ਕੇ ਕੇਸਾਂ ਦੀ, ਅਣਖੀ ਸਿੰਘ ਬਘੇਲ ਨਾ ਜਰਿਆ, ਤਾਰਾ ਸਿੰਘ ਵਾਂ ਵਾਲੇ ਜਿਸ ਨੇ ਘਣਾ ਜੰਗ ਫਿਰ ਕਰਿਆ।
ਉਹ ਸੀ ਮੋਮਨ ਖਾਤਾਈ ਸਿੰਘਾਂ ਚਣੇ ਚਬਾਏ ਲੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਉਹ ਚੜ ਨਾਦਰ ਆਇਆ ਜਾਂ ਉਹਨੇ ਵਖਤ ਦਿੱਲੀ ਨੂੰ ਪਾਇਆ, ਵਾਪਸ ਜਦ ਮੁੜਨ ਲੱਗਾ ਲੁੱਟਿਆ ਤਨ ਸਿੰਘਾਂ ਹੱਥ ਆਇਆ।
ਉਹ ਵੇਖ ਨਕਲ ਸਿੰਘਾਂ ਦੀ ਨੂੰ ਪੈ ਗਿਆ ਕਾਬਲ ਵਿੱਚ ਜਾ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਉਹ ਇਸ ਪੰਥ ਖਾਲਸੇ ਨੇ ਬਈ ਕੀਤਾ ਰੋੜੀ ਸਾਹਿਬ ਉਤਾਰਾ, ਇਸ ਪੰਥ ਖਾਲਸੇ ਨੇ ਕੀਤਾ ਰੋੜੀ ਸਾਹਿਬ ਉਤਾਰਾ, ਲੈ ਜਸਪਤ ਪਾਪੀ ਵੀ ਪਹੁੰਚਾ ਫੌਜੀ ਦਸਤਾ ਭਾਰਾ।
ਉਹ ਰੰਗਰੇਟੇ ਯੋਧੇ ਨੇ ਵੱਢਿਆ ਸਿਰ ਹਾਥੀ ਤੇ ਚੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਚੜ੍ਹ ਆਇਆ ਸਿੰਘਾਂ ਤੇ ਇੱਕ ਦਿਨ ਗਿਲਜਾ ਕਰਕੇ ਤਿਆਰੀ, ਲਲਕਾਰ ਕੇ ਸਿੰਘਾਂ ਨੂੰ ਦੇਵੇ ਸ਼ਰਮ ਬੜੀ ਭਾਰੀ।
ਉਹ ਸੁੱਖਾ ਸਿੰਘ ਨੇ ਚੀਰ ਦਿੱਤਾ ਰੱਖਿਆ ਤਨ ਲੋਹੇ ਵਿੱਚ ਮੜ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਗੁਰਬਖਸ਼ ਨਿਹੰਗ ਸਿੰਘ ਜੀ ਸਿੰਘੋ, ਗੁਰਬਖਸ਼ ਨਿਹੰਗ ਸਿੰਘ ਜੀ, ਮਰਦ ਅਕਾਲੀ ਜੰਗੀ ਸੂਰੇ, ਜਪ ਤਪ ਤੇ ਹਠੀ ਤਪੀ ਕਹਿਣੀ ਤੇ ਕਰਨੀ ਦੇ ਪੂਰੇ।
ਉਹ ਮਨ ਬਚਨ ਖਾਲਸੇ ਦਾ ਤੋਰਿਆ ਸੀ ਅਬਦਾਲੀ ਖੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਉਹ ਕਰਦਾ ਬੇਅਦਬੀ ਸੀ ਤੇ ਪਾਪੀ ਪਲੰਘਾਂ ਮੰਦਰ ਵਿੱਚ ਢਾਹ ਕੇ, ਕਰਦਾ ਬੇਅਦਬੀ ਸੀ ਪਾਪੀ ਪਲੰਘ ਮੰਦਰ ਵਿੱਚ ਢਾਹ ਕੇ, ਫਿਰ ਸਿੰਘ ਬਲਾਕਾ ਜੋ ਦੱਸਦਾ ਹਾਲ ਸਿੰਘਾਂ ਨੂੰ ਜਾ ਕੇ।
ਉਹ ਸਿਰ ਵੜਤਾ ਪਾਪੀ ਦਾ ਚਿੱਟੇ ਦਿਨ ਦੁਪਹਿਰ ਦੇ ਤੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ ਕੇ।
ਰਾਜੇ ਰਣਜੀਤ ਸਿੰਘ ਨੇ ਬਈ ਜਦ ਸੀ ਮੂੰਹ ਲਾਹੌਰ ਵੱਲ ਕੀਤਾ, ਤੁਰਕਾਂ ਦੇ ਰਾਜ ਵਾਲਾ ਉਹਨੇ ਕਰਤਾ ਫੀਤਾ ਫੀਤਾ।
ਉਹ ਝੰਡਾ ਲਹਿਰਾ ਦਿੱਤਾ ਵੇਖ ਕੇ ਦਿਲ ਦੁਸ਼ਮਣ ਦਾ ਧੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਬਈ ਜਦ ਖੂਨ ਲਾਹੌਰ ਤਾਈਂ ਲੱਖਾਂ ਮੁਗਲ ਪੰਜਾਬ ਨੂੰ ਥਾਏ, ਇਸ ਹੜ੍ਹ ਨੂੰ ਰੋਕਣ ਲਈ ਅੱਗੇ ਸਿੰਘ ਅਕਾਲੀ ਆਏ।
ਉਹ ਜਾ ਪਹੁੰਚੇ ਅਟਕੀ ਉੱਤੇ ਫੂਲਾ ਸਿੰਘ ਵਾਂਗ ਸ਼ੇਰ ਦੇ ਭੜਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਇਸ ਪੰਥ ਖਾਲਸੇ ਦੇ ਨੇ ਗੁਣ ਕਹਿਣ ਕਥਨ ਤੋਂ ਬਾਰੇ, ਵੱਡੇ ਵੱਡੇ ਆਕੀ ਵੀ ਆ ਕੇ ਇਸ ਪੰਥ ਤੋਂ ਹਾਰੇ।
ਉਹ ਸੁਖਬੀਰ ਕਵੀਸ਼ਰ ਨੇ ਤਾਈਓ ਛੰਦ ਸੁਣਾਤਾ ਪੜ੍ਹ ਕੇ, ਤਾਈਓ ਛੰਦ ਸੁਣਾਤਾ ਪੜ੍ਹ ਕੇ, ਕੋਈ ਜਿਉਂਦਾ ਮੁੜਿਆ ਨਹੀਂ ਆਇਆ ਜੋ ਸਿੰਘਾਂ ਤੇ ਚੜ੍ਹ ਕੇ।
ਜੋ ਸਿੰਘਾਂ